ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਕਾਂਗਰਸੀ ਦੇ ਰੀੜ੍ਹ ਦੀ ਹੱਡੀ ਵਰਕਰ ਉਸ ਸ਼ਕਤੀ ਦੇ ਖਿਲਾਫ ਜਿਹੜੀ ਕਿ ਹਿੰਦੁਸਤਾਨ ਨੂੰ ਖਿੱਤਿਆਂ ਦੇ ਵਿੱਚ ਵੰਡਣਾ ਚਾਹੁੰਦੀ ਹੈ, ਔਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਜਿਨ੍ਹਾਂ ਨੇ ਮੂੰਹ ਦੀ ਖਾਧੀ ਹੈ।
ਅੱਜ ਜੋ ਕੇਂਦਰ ਸਰਕਾਰ ਦੀ ਸੱਤਾ ਦੇ ਵਿੱਚ ਵਿਰਾਜਮਾਨ ਸਾਡੇ ਨਰਿੰਦਰ ਮੋਦੀ ਜੀ, ਜੋ ਇੱਕ ਹੰਕਾਰ ਕੇ ਸਾਡੇ ਕਨਵੀਨਰ ਰਾਹੁਲ ਗਾਂਧੀ ਜੀ ਬਾਰੇ ਇੱਕ ਭੱਦੀ ਸ਼ਬਦਾਵਲੀ ਵਰਤੀ ਹੈ।
ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਕਾਂਗਰਸੀ ਦੇ ਰੀੜ੍ਹ ਦੀ ਹੱਡੀ ਵਰਕਰ ਉਸ ਸ਼ਕਤੀ ਦੇ ਖਿਲਾਫ ਜਿਹੜੀ ਕਿ ਹਿੰਦੁਸਤਾਨ ਨੂੰ ਖਿੱਤਿਆਂ ਦੇ ਵਿੱਚ ਵੰਡਣਾ ਚਾਹੁੰਦੀ ਹੈ, ਔਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਜਿਨ੍ਹਾਂ ਨੇ ਮੂੰਹ ਦੀ ਖਾਧੀ ਹੈ, ਔਰ ਫੇਰ ਵੀ ਉਹ ਇਸ ਦੇਸ਼ ਨੂੰ ਚਾਹੇ ਜਾਤ ਪਾਤ ਦੇ ਵਿੱਚ ਲੈ ਲਓ, ਚਾਹੇ ਇਕਨੋਮਿਕਲੀ ਲੈ ਲਓ, ਹਰ ਤਰ੍ਹਾਂ ਦੇ ਨਾਲ ਬੈਡ ਅਨਸਰ ਨੂੰ ਸ਼ਹਿ ਦੇ ਕੇ ਉਹ ਹਿੰਦੁਸਤਾਨ ਦੀ ਫਿਜ਼ਾ ਨੂੰ ਵਿਗਾੜਨੀ ਚਾਹੁੰਦੀ ਹੈ। ਉਹਦੀ ਮਿਸਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਅੱਜ ਉਹ ਰਵਨੀਤ ਬਿੱਟੂ, ਜਿਹਨੂੰ ਕਾਂਗਰਸ ਨੇ ਉਂਗਲੀ ਫੜ ਕੇ ਪ੍ਰਧਾਨ ਬਣਾਇਆ ਪ੍ਰਦੇਸ਼ ਦਾ, ਫਿਰ ਤਿੰਨ ਵਾਰ ਐਮਪੀ ਬਣਾਇਆ, ਔਰ ਉਹ ਪਰਿਵਾਰ ਜਿਹੜਾ ਤਿੰਨ ਪੁਸ਼ਤਾਂ ਤੋਂ ਕਾਂਗਰਸ ਦੇ ਨਾਲ ਚੱਲਿਆ ਆ ਰਿਹਾ ਸੀ, ਔਰ ਉਹਨਾਂ ਦੇ ਦਾਦੇ ਨੇ ਜਿਹੜੀ ਸ਼ਹੀਦੀ ਦਿੱਤੀ, ਉਸ ਦੀ ਬਦੌਲਤ ਬਿੱਟੂ ਦਾ ਨਾਮ ਅੱਗੇ ਆਇਆ। ਨਹੀਂ ਬਿੱਟੂ ਦੀ ਕੀ ਕੀ ਹਸੀਅਤ ਸੀ? ਕੋਈ ਹਸੀਅਤ ਸੀ ਉਸਦੀ ਪਰਸਨਲ ਕੋਈ ਹਸੀਅਤ ਨਹੀਂ ਸੀ। ਜੇ ਹਸੀਅਤ ਸੀ ਤਾਂ ਸਾਰੀ ਬੇਅੰਤ ਸਿੰਘ ਕਰਕੇ ਸੀ। ਅੱਜ ਵੀ ਜਿੱਥੇ ਤੱਕ ਉਹ ਪਹੁੰਚਿਆ ਸੀ, ਉਹ ਸਾਰਾ ਬੇਅੰਤ ਸਿੰਘ ਕਰਕੇ ਪਹੁੰਚਿਆ ਸੀ। ਅੱਜ ਉਹ ਬੀਜੇਪੀ ਦੇ ਔਰ ਵੰਡ ਪਾਊ ਤਾਕਤਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ, ਔਰ ਇਸ ਤਰ੍ਹਾਂ ਦਾ ਬਿਆਨ ਉਹਨੇ ਦਿੱਤਾ ਜਿਹਦੇ ਮਿੰਨਤਾਂ ਕਰ ਕਰਕੇ ਜਿਹਦੀਆਂ ਇਹ ਟਿਕਟਾਂ ਮੰਗਦਾ ਸੀ, ਜਿਹਦੇ ਮਗਰ ਮਗਰ ਜਦੋਂ ਪੰਜਾਬ 'ਚ ਯਾਤਰਾ ਆਈ ਆ, ਮਗਰ ਮਗਰ ਘੁੰਮਦਾ ਸੀ, ਅੱਜ ਉਹਨੂੰ ਇਹ ਅੱਤਵਾਦੀ ਦੱਸਦਾ ਲੋਕਾਂ ਦੇ ਹੱਥ ਦੇ ਉੱਤੇ ਚੜ੍ਹ ਕੇ। ਲੇਕਿਨ ਅਸਲੀਅਤ ਨੇ ਅਸਲੀਅਤ ਰਹਿਣਾ। ਇਹ ਜਿਹੜੀ ਬੀਜੇਪੀ ਆ, ਇਹ ਲੋਕਾਂ ਨੂੰ ਵਰਤਦੀ ਆ, ਵਰਤ ਕੇ ਪੂੰਝ ਕੇ ਉਹ ਮਾਰਦੀ ਆ। ਇਹਦੀਆਂ ਹਜ਼ਾਰਾਂ ਹੀ ਮਿਸਾਲਾਂ ਨੇ, ਔਰ ਤੁਹਾਨੂੰ ਮੈਂ ਦਿਖਾ ਦੂੰਗਾ ਮੇਰਾ ਆਪਣਾ ਜ਼ਿੰਦਗੀ ਦਾ। ਮੈਂ ਵੀ 45 50 ਸਾਲ ਤੋਂ ਸਿਆਸਤ ਦੇ ਵਿੱਚ ਹਾਂ। ਇਹ ਜਿਸ ਦਿਨ ਆਹ ਚਾਰੇ ਚੋਣਾਂ ਹਾਰ ਗਏ ਹਿੰਦੁਸਤਾਨ ਦੇ ਵਿੱਚ ਹੋ ਰਹੀਆਂ ਨੇ, ਔਰ ਸਰਕਾਰ ਨੇ ਟੁੱਟ ਜਾਣਾ, ਜੇ ਮੁੜ ਕੇ ਬਿੱਟੂ ਨੂੰ ਕੋਈ ਪੁੱਛ ਵੀ ਗਿਆ ਤਾਂ ਤੁਹਾਡੇ ਸਾਹਮਣੇ ਆਊਗਾ। ਹਾਂ, ਉਸੇ ਪਾਰਟੀ ਨੂੰ ਤਰਸੂਗਾ ਇਹ, ਤਰਸੂ। ਉਹ ਟਾਈਮ ਆਊਗਾ ਜਦੋਂ ਕਹੇਗਾ ਕਿ ਮੇਰੇ ਤੇ ਬਹੁਤ ਵੱਡੀ ਗਲਤੀ ਹੋ ਗਈ, ਔਰ ਉਹਨੂੰ ਮਹਿਸੂਸ ਕਰੂਗਾ, ਕਿਉਂਕਿ ਉਹਦਾ ਸਾਰਾ ਟੱਬਰ ਅੱਜ ਵੀ ਕਾਂਗਰਸ ਦੇ ਵਿੱਚ ਸੇਵਾ ਕਰ ਰਿਹਾ।
ਅੱਜ ਵੀ ਉਸ ਦਿਨ 31 ਅਗਸਤ ਨੂੰ ਇੱਥੇ ਸ਼ਹੀਦੀ ਦਿਨ ਸੀ ਸਾਹਿਬ ਬੇਅੰਤ ਸਿੰਘ ਦਾ, ਜਿੱਥੇ ਸਾਰਾ ਟੱਬਰ ਜਾਂਦਾ ਸੀ। ਲੇਕਿਨ ਇਹ ਇੱਕ ਸ਼ਖਸ ਐਸਾ ਸੀ ਜਿਹੜਾ ਉਸ ਦਿਨ ਬਹਾਨਾ ਮਾਰ ਕੇ ਆਪਣੇ ਦਾਦੇ ਦੀ ਬਰਸੀ ਤੇ ਨਹੀਂ ਪਹੁੰਚ ਸਕਿਆ। ਕਿਉਂ ਨਹੀਂ ਪਹੁੰਚਿਆ? ਉਹ ਇਹਨਾਂ ਤਾਕਤਾਂ ਦੇ ਹੱਥਾਂ ਦੇ ਵਿੱਚ ਚੜ੍ਹਿਆ ਹੋਇਆ, ਜਿਹੜੀਆਂ ਤਾਕਤਾਂ ਹਿੰਦੁਸਤਾਨ ਨੂੰ ਵੰਡਣਾ ਚਾਹੁੰਦੀਆਂ। ਉਹ ਫਿਰਕਾ ਪ੍ਰਸਤੀ ਦੇ ਲੋਕਾਂ ਦੇ ਚੜ੍ਹਿਆ ਔਰ ਉਸ ਬੀਜੇਪੀ ਦੇ ਚੜ੍ਹਿਆ ਜਿਹੜੀ ਦੇਸ਼ ਨੂੰ ਵੰਡਣਾ ਚਾਹੁੰਦੀ ਆ ਹਿੰਦੂ ਧਰਮ ਦੇ ਨਾਂ ਤੇ, ਕਦੇ ਕਿਸੇ ਨਾਂ ਤੇ, ਕਿਸੇ ਨਾਂ ਤੇ। ਔਰ ਇਹਨੂੰ ਪਤਾ ਲੱਗ ਜੂਗਾ ਪੰਜਾਬ ਦੇ ਵਿੱਚ ਬੀਜੇਪੀ ਦੀ ਕਿਆ ਪੋਜੀਸ਼ਨ ਔਰ ਆਉਣ ਵਾਲਾ ਟਾਈਮ ਇਹਨੂੰ ਦੱਸੂਗਾ ਕਿ ਤੂੰ ਕਿੱਥੇ ਖੜ੍ਹਾ।
ਨਾਮ ਦੱਸੋ, ਅਹੁਦਾ ਦੱਸੋ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸਮਰਾਲਾ ਸ਼ਹਿਰੀ।
ਤੇ ਅੱਜ ਜੋ ਪੁਤਲਾ ਫੂਕਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਕੇਂਦਰ ਸਰਕਾਰ ਦੀ ਸੱਤਾ ਦੇ ਵਿੱਚ ਵਿਰਾਜਮਾਨ ਸਾਡੇ ਨਰਿੰਦਰ ਮੋਦੀ ਜੀ, ਜੋ ਇੱਕ ਹੰਕਾਰ ਕੇ ਸਾਡੇ ਕਨਵੀਨਰ ਰਾਹੁਲ ਗਾਂਧੀ ਜੀ ਬਾਰੇ ਇੱਕ ਭੱਦੀ ਸ਼ਬਦਾਵਲੀ ਵਰਤੀ ਹੈ ਔਰ ਇੱਕ ਇੰਨਾ ਗਲਤ, ਇੱਕ ਇੰਨਾ ਬੜਾ ਨੇਤਾ ਹੁੰਦੇ ਹੋਏ ਇੱਕ ਆਪਣੇ ਵਿਰੋਧੀ ਧਿਰ ਦੇ ਨੇਤਾ ਨੂੰ ਇੰਨਾ ਗਲਤ ਔਰ ਅੱਤਵਾਦੀ ਕਹਿ ਦੇਣਾ, ਇੰਨੀ ਸ਼ਰਮ ਦੀ ਗੱਲ ਹੈ ਕਿ ਉਹਦੇ ਵਿੱਚ ਸਾਡੇ ਸਾਰੀ ਯੂਥ ਕਾਂਗਰਸ, ਸਾਡੇ ਹਲਕਾ ਦੀ ਕਾਂਗਰਸ ਪਾਰਟੀ ਰੋਸ ਵਜੋਂ ਉਹਨਾਂ ਦਾ ਜਿਹੜਾ ਪੁਤਲਾ ਆ ਉਹ ਫੂਕਿਆ ਗਿਆ ਤੇ ਮੁਜ਼ਾਹਰਾ ਕੀਤਾ ਗਿਆ।